ਸੋਨੇ ਦੀਆਂ ਕੀਮਤਾਂ ਦੇ ਵਿੱਚ ਭਾਰੀ ਉਛਾਲ ਆਇਆ ਹੈ ਤੇ ਉੱਥੇ ਚਾਂਦੀ ਵੀ ਪੂਰੀ ਚਮਕੀ ਹੈ। ਚਾਂਦੀ ਦਾ ਵੀ ਰੇਟ ਕਾਫੀ ਜ਼ਿਆਦਾ ਵਧਿਆ ਹੈ। ਤਾਂ ਜੇਕਰ ਸੋਨੇ ਦੀਆਂ ਕੀਮਤਾਂ ਗੱਲ ਕਰੀਏ ਤਾਂ 1150 ਰੁਪਏ ਕੀਮਤਾਂ ਨੇ ਜਿਹੜੀਆਂ ਉਹ ਵੱਧ ਗਈਆਂ ਨੇ। ਸੋਨੇ ਦੀ ਜਿਹੜੀ ਪਿਛਲੇ ਦਿਨ ਦੀ ਕੀਮਤ ਸੀ 1,39,310 ਰੁਪਏ ਸੀ, ਜੋ ਕਿ ਅੱਜ ਦੀ ਕੀਮਤ ਹੋ ਗਈ ਹੈ 1,40,460, ਜਿਸ ਦੇ ਵਿੱਚ 1100 ਰੁਪਏ ਦਾ ਵਾਧਾ ਹੋਇਆ ਹੈ। ਤਾਂ ਅੱਜ ਦੀ ਕੀਮਤਾਂ ਦੇ ਵਿੱਚ ਜਿਹੜੀ 24 ਕੈਰਟ ਸੋਨੇ ਦੀ 10 ਗ੍ਰਾਮ ਪ੍ਰਤੀ ਦੀ ਕੀਮਤ ਹੈ, ਉਹ ਇੰਨੀ ਜ਼ਿਆਦਾ ਵੱਧ ਗਈ ਹੈ। ਤੇ ਦੱਸ ਦਈਏ ਕਿ ਉੱਥੇ 22 ਕੈਰਟ, ਜਿਸ ਦੇ ਗਹਿਣੇ ਜ਼ਿਆਦਾ ਯੂਜ਼ ਕਰਦੇ ਨੇ ਆਮ ਲੋਕ ਨੇ ਜਿਹੜੇ, ਉਹ ਵੀ 22 ਕੈਰਟ ਨੂੰ ਪ੍ਰੈਫਰ ਕਰਦੇ ਨੇ, ਉਹਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਵੀ 1050 ਦਾ ਵਾਧਾ ਹੋਇਆ ਹੈ। ਤਾਂ ਪਿਛਲੀ ਕੀਮਤ ਸੀ 1,27,700 ਰੁਪਏ ਤੇ ਅੱਜ ਦੀ ਕੀਮਤ ਹੈ 1,28,750 ਰੁਪਏ। ਤਾਂ ਸਿੱਧਾ ਸਿੱਧਾ ਇਹਦੇ ਵਿੱਚ ਵੀ ਵਾਧਾ ਹੋਇਆ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਵੈਸੇ ਤਾਂ ਪਿਛਲੇ ਦਿਨਾਂ ਤੋਂ ਹੀ ਕਰ ਰਹੇ ਨੇ ਤੇ ਹੋਰ ਕੀਮਤਾਂ ਲਗਾਤਾਰ ਵੱਧ ਹੀ ਰਹੀਆਂ ਨੇ। ਉੱਥੇ ਚਾਂਦੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਚਾਂਦੀ ਨੇ ਤਾਂ ਬਹੁਤ ਜ਼ਿਆਦਾ ਇੱਕੋ ਦਮ ਹੀ ਵਾਧਾ ਕਰ ਛੱਡਿਆ ਹੈ। ਜੀ ਹਾਂ, 11,000 ਰੁਪਏ ਪਿਛਲੀ ਕੀਮਤ ਦੇ ਨਾਲੋਂ ਕੀਮਤਾਂ ਵਧੀਆਂ ਨੇ। ਤਾਂ ਪਿਛਲੀ ਕੀਮਤ ਸੀ 2,49,000 ਰੁਪਏ ਪ੍ਰਤੀ ਕਿਲੋ ਅਤੇ ਜਿਹੜੀ ਕਿ ਅੱਜ ਹੋ ਗਈ ਹੈ 2,60,000 ਪ੍ਰਤੀ ਕਿਲੋ। ਤਾਂ ਕੀਮਤਾਂ ਨੇ ਜਿਹੜੀਆਂ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆਈਆਂ ਨੇ, ਜਿਸ ਕਰਕੇ ਆਮ ਜਨਤਾ ਹੈ ਜਿਹੜੀ ਹੁਣ ਸੋਨੇ ਦੇ ਵੱਲ ਘੱਟ ਆਕਰਸ਼ਿਤ ਹੋ ਰਹੀ ਹੈ, ਕਿਉਂਕਿ ਸੋਨੇ ਦੀਆਂ ਕੀਮਤਾਂ ਆਸਮਾਨ ਛੂੰਹਦੀਆਂ ਹੋਈਆਂ ਨਜ਼ਰ ਆਈਆਂ ਨੇ।